ਮਹਾਰਾਜ ਕਹਿੰਦੇ ਇੱਕ ਸ਼ਬਦ ਐਸਾ। ਮਹਾਰਾਜ ਜੀ ਕਿਹਾ ਕਰਦੇ ਸੀ, ਕਹਿੰਦੇ ਜਿਹੜਾ ਮੂਲ ਮੰਤਰ ਕਰਦਾ ਉਹਨੂੰ ਘਾਟ ਨਹੀਂ ਆਉਂਦੀ। ਮੈਂ ਕਿਹਾ ਮਹਾਰਾਜ, ਮੂਲ ਮੰਤਰ ਨਾਲ ਹੋਰ ਵੀ ਕੋਈ ਸ਼ਬਦ ਆਪਾਂ ਕਰ ਸਕਦੇ ਹਾਂ? ਸਵਾਲ ਅਸੀਂ ਕਰਦੇ ਹੁੰਦੇ ਸੀ, ਮਹਾਰਾਜ ਨੇ ਜਵਾਬ ਦੇਣਾ। ਮਹਾਰਾਜ ਕਹਿੰਦੇ ਇੱਕ ਸ਼ਬਦ ਐਸਾ, ਤੁਸੀਂ 15 ਮਿੰਟ ਵੀ ਜਾਪ ਕਰ ਲਿਆ, ਤੋਟ ਨਹੀਂ ਆਉਣੀ। ਮੈਂ ਕਿਹਾ ਮਹਾਰਾਜ, ਕਿਹੜਾ ਸ਼ਬਦ ਆ? ਤੇ ਮਹਾਰਾਜ ਨੇ ਸ਼ਬਦ ਬੋਲਿਆ, ਗਉੜੀ ਮਹੱਲਾ ਪੰਜਵਾਂ, ਥਿਰ ਕਰ ਬੈਸੋ ਹਰ ਜਨ ਸਤਿਗੁਰ ਤੁਮਰੇ ਕਾਜ। ਇੰਨਾ ਕੁ ਮਹਾਰਾਜ ਨੇ ਜਪਾਇਆ, ਇਹ ਗੁਰੂ ਨਾਨਕ ਸਾਹਿਬ ਦੀ ਮਿਹਰ, ਬੜਾ ਕੁ ਮਿਲਿਆ। ਤੇ ਮਨ ਦੇ ਵਿੱਚ ਆਇਆ ਵੀ ਇਹ ਸੰਗਤਾਂ ਨੂੰ ਵੀ ਦੱਸੀਏ, ਸੰਗਤਾਂ ਦਾ ਭਲਾ ਹੋਵੇ। ਹੁਣ ਫਿਰ ਮਹਾਰਾਜ ਨੇ ਇੱਕ ਵਾਰੀ ਸਵਾਲ ਕੀਤਾ ਵੀ ਮਹਾਰਾਜ, ਜੇ ਕੋਈ ਬਿਮਾਰੀ ਹੋਵੇ ਕਿਸੇ ਨੂੰ, ਆਪਾਂ ਕਿਸੇ ਨੂੰ ਸ਼ਬਦ ਬਾਰੇ ਦੱਸ ਸਕਦੇ ਹਾਂ, ਗੁਰਬਾਣੀ ਨਾਲ ਜੋੜ ਸਕਦੇ ਹਾਂ? ਮਹਾਰਾਜ ਕਹਿੰਦੇ ਕਿਉਂ ਨਹੀਂ ਜੋੜ ਸਕਦੇ? ਉਹ ਸ਼ਬਦ ਮਹਾਰਾਜ ਨੇ ਦੱਸਿਆ, ਮੇਰਾ ਵੈਦ ਗੁਰੂ ਗੋਬਿੰਦਾ। ਇੰਨੀ ਦੁਨੀਆ ਦੇ ਰੋਗ ਠੀਕ ਹੋਏ ਇਹ ਸ਼ਬਦ ਪੜ੍ਹ ਕੇ। ਸੋ ਇਹ ਸ਼ਬਦ ਸੰਗਤਾਂ ਸੇਵਾ ਕਰਦੀਆਂ, ਛਪਾ ਕੇ ਲੈ ਕੇ ਆਉਂਦੀਆਂ, ਦਾਸ ਦੀ ਵੰਡਣ ਦੀ ਸੇਵਾ ਹੋ ਜਾਂਦੀ ਹੈ। ਸੰਗਤਾਂ ਸ਼ਬਦ ਗੁਰਬਾਣੀ ਪੜ੍ਹ ਕੇ ਦੁਨੀਆ ਠੀਕ ਹੋ। ਸਾਧ ਸੰਗਤ, ਗੁਰ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਨ ਬੁਝੀ ਸ਼ੀਤਲ ਹੋਏ ਮਨੁਆ ਸਤਿਗੁਰ ਕਾ ਦਰਸ਼ਨ ਪਾਏ। ਇਹ ਬਾਣੀ ਸੱਚਖੰਡ ਤੋਂ ਆਈ ਹੈ। ਜਿਹੜਾ ਕੋਈ ਪੜ੍ਹੇਗਾ ਨਾ, ਉਹਦਾ ਉਧਾਰ ਹੋਣਾ ਹੀ ਹੋਣਾ। ਜਿਹੜਾ ਕੋਈ ਮੂਲ ਮੰਤਰ ਦਾ ਜਾਪ ਕਰੇਗਾ, ਉਹਦਾ ਉਧਾਰ ਤਾਂ ਹੋਣਾ, ਪਰਿਵਾਰ ਦਾ ਵੀ ਉਧਾਰ ਹੋ ਜਾਣਾ। ਗੁਰੂ ਨਾਨਕ ਸਾਹਿਬ ਪਾਲਕੀ ਲੈ ਕੇ ਆਉਂਦੇ ਲੈਣ ਵਾਸਤੇ, ਜੁੜ ਕੇ ਕੋਈ ਦੇਖੇ ਮਹਾਰਾਜ ਦੇ ਨਾਲ। ਲੈ ਮੂਲ ਮੰਤਰ ਤੁਸੀਂ ਸ਼ੁਰੂ ਕਰੋ, ਹਫ਼ਤੇ ਤੁਹਾਨੂੰ ਪਤਾ ਲੱਗ ਜਾਣਾ, ਮਨ ਨੂੰ ਖੇੜਾ ਆ ਜਾਣਾ, ਡਰ ਖਤਮ ਹੋ ਜਾਂਦੇ। ਮਨ ਦੇ ਅੰਦਰੋਂ ਇੰਨਾ ਆਨੰਦ ਆਉਂਦਾ ਵੀ ਗੁਰੂ ਨਾਨਕ ਸਾਹਿਬ ਨੇ ਜੋੜ ਲਿਆ, ਤੇ ਘਾਟ ਨਹੀਂ ਆਉਂਦੀ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ, ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਪੂਰੇ ਗੁਰੂ ਨੇ, ਪੂਰੇ ਗੁਰੂ ਕੌਣ ਨੇ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਜੋੜਿਆ। ਫਿਰ ਜਹ ਜਾਈਐ ਤਹਾਂ ਸੁਹੇਲੇ, ਜਿੱਥੇ ਵੀ ਕੋਈ ਗੁਰੂ ਦਾ ਪਿਆਰਾ, ਗੁਰੂ ਦਾ ਸਿੱਖ ਚਲਿਆ ਗਿਆ, ਜਿਹੜੇ ਕੰਮ ਨੂੰ ਵੀ ਹੱਥ ਪਾ ਲਿਆ ਉਹੀ ਬਣ ਜਾਣਾ। ਮੂਲ ਮੰਤਰ ਸਾਹਿਬ ਦਾ ਜਾਪ ਕਰਕੇ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਇਹ ਸ਼ਬਦ ਦਾ ਜਾਪ ਕਰਕੇ ਜਿਹੜੇ ਕੰਮ ਨੂੰ ਵੀ ਹੱਥ ਪਾ ਲਿਆ ਉਹੀ ਬਣ ਜਾਣਾ। ਮਹਾਰਾਜ ਕਹਿੰਦੇ ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਕਿਉਂ?